ਇਸ ਦੇਸ਼ 'ਚ ਸਾਡਾ ਹੈ ਕੀ? ਜਿਨ੍ਹਾਂ ਦਾ ਰਾਸ਼ਟਰਵਾਦ ਸਾਮਰਾਜੀਆਂ ਦੇ ਤਲਵੇ ਚੱਟਣੇ ਆ, ਜਿਨ੍ਹਾਂ ਦਾ ਰਾਸ਼ਟਰਵਾਦ ਟਰੰਪ ਅੱਗੇ ਵਿਸ ਜਾਣਾ ਹੈਗਾ ਕਿ ਇੱਥੋਂ ਦਾ ਕਿਸਾਨ ਉੱਜੜਦਾ ਤੇ ਉੱਜੜ ਜੇ। ਇਸ ਕਰਕੇ ਜਿਹੜਾ ਉਹ ਕਹਿੰਦਾ ਸੀ ਨਾ ਅਮਿਤ ਸ਼ਾਹ ਕਿ ਕ੍ਰੋਨੋਲੋਜੀ ਸਮਝ ਲੀਜੀਏ, ਉਹ ਕ੍ਰੋਨੋਲੋਜੀ ਸਮਝ ਲਓ। ਟਰੰਪ ਕਹਿੰਦਾ ਮੰਡੀ ਸਾਡੇ ਹਵਾਲੇ ਕਰ ਦਿਓ, ਕੇਂਦਰ ਸਰਕਾਰ ਹਾਮੀ ਭਰ ਰਹੀ ਆ, ਤੇ ਉਹਦੇ ਅੱਗੇ ਅੜਿੱਕਾ ਕੀ ਆ? ਇਸ ਮੁਲਕ ਦੀਆਂ ਪਾਰਲੀਮਾਨੀ ਪਾਰਟੀਆਂ 'ਚੋਂ ਕੋਈ ਅੜਿੱਕਾ ਨਹੀਂ ਕੋਈ ਉਹਨਾਂ ਦੇ ਅੱਗੇ। ਇੱਥੇ ਬਹੁਤ ਸਾਰੇ ਵੀਰਾਂ ਨੇ ਕਿਹਾ ਕਿ ਇਹਨਾਂ ਨੂੰ ਦੇਖਾਂਗੇ, ਉਹ ਸਾਰੇ ਇੱਕੋ ਜਿਹੇ ਆ, ਝਾੜੂ ਦੀ ਥਾਂ ਤੇ ਕੋਈ ਪੋਚੇ ਵਾਲਾ ਆ ਜਾਊਗਾ, ਕੋਈ ਹੋਰ ਆ ਜਾਊਗਾ। ਕੀ ਕੋਈ ਕਹਿੰਦਾ, ਜਿਹੜੀ ਸਿਆਸੀ ਪਾਰਟੀ ਕੋਈ ਕਹਿੰਦੀ ਕਿ ਅਸੀਂ ਕਾਰਪੋਰੇਟ ਨੂੰ ਇਸ ਮੁਲਕ ਚੋਂ ਬਾਹਰ ਕੱਢ ਦਾਂਗੇ, ਅੰਬਾਨੀ ਅਡਾਨੀ ਦੀ ਜਾਇਦਾਦ ਜ਼ਬਤ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਭਲੇ ਤੇ ਲਾਵਾਂਗੇ, ਭਾਰਤ ਨੂੰ WTO ਤੋਂ ਬਾਹਰ ਲੈ ਕੇ ਆਵਾਂਗੇ, ਕੋਈ ਵੀ ਖੇਤੀ ਸਮਝੌਤਾ ਇੱਥੋਂ ਦੇ ਕਿਸਾਨਾਂ ਦੇ ਹਿੱਤਾਂ ਦੇ ਉਲਟ ਨਹੀਂ ਕਰਾਂਗੇ, ਕੋਈ ਸਿਆਸੀ ਪਾਰਟੀ ਨਹੀਂ ਕਹਿੰਦੀ ਇਹ।